ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੜਾਹ ਪ੍ਰਸਾਦ ਬਣਾਉਣ ਲੱਗੇ ਹਾਂ। ਇਸ ਲਈ ਕੀ ਕੀ ਸਮਾਨ ਚਾਹੀਦਾ, ਉਹ ਦੇਖਦੇ ਹਾਂ ਆਪਾਂ। ਆਟਾ, ਘਿਓ, ਖੰਡ, ਪਾਣੀ। ਸਭ ਤੋਂ ਪਹਿਲਾਂ ਆਪਾਂ ਗੈਸ ਉੱਪਰ ਕੜਾਹੀ ਰੱਖ ਲਵਾਂਗੇ। ਹੁਣ ਉਸ ਵਿੱਚ ਆਪਾਂ ਘਿਓ ਪਾ ਲਵਾਂਗੇ। ਘਿਓ ਗਰਮ ਹੋਣ 'ਤੇ ਇਸ ਵਿੱਚ ਆਪਾਂ ਆਟਾ ਪਾ ਲਵਾਂਗੇ। ਹੁਣ ਆਪਾਂ ਆਟੇ ਨੂੰ ਹੌਲੀ ਹੌਲੀ ਭੁੰਨਾਂਗੇ। ਜਦੋਂ ਆਟਾ ਚੰਗੀ ਤਰ੍ਹਾਂ ਭੁੱਜ ਗਿਆ, ਉਸ ਵਿੱਚ ਆਪਾਂ ਖੰਡ ਪਾ ਦੇਵਾਂਗੇ। ਖੰਡ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਪਾਣੀ ਪਾ ਦੇਵਾਂਗੇ। ਹੁਣ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਸੁਕਾ ਲਵਾਂਗੇ। ਹੁਣ ਆਪਣੀ ਦੇਗ ਬਣ ਕੇ ਤਿਆਰ ਹੈ।